ਜੀ ਆਪ ਆਗਿਆ ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ, ਪੰਜ ਪਿਆਰੇ ਦੀ ਛਤਰ ਛਾਇਆ ਹੇਠ, ਨਿਹੰਗ ਸਿੰਘ ਫੌਜਾਂ ਦੇ ਸੱਚੇ ਪਾਤਸ਼ਾਹ ਜੀ ਛਤਰ ਛਾਇਆ ਹੇਠ ਤੇ ਨਗਰ ਕੀਰਤਨ ਆਰੰਭ ਹੋਣ ਲੱਗੇ ਹਨ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਤੇ ਸਾਰੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣੇ। ਕਰੋ ਕਿਰਪਾ, ਲਾਹੀ ਦਰਗਾਹੀ ਹੁਕਮਨਾਮੇ ਬਖਸ਼ ਕੇ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ੋ। ਆਵੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਏ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ। ਚਲਾਇਓ ਪੰਥ। ਸੇ ਗੰਗ ਹੁਕਮ ਹੈ। ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਕੀ ਮਾਨਿਓ। ਗੁਰਾਂ ਕੀ ਦੇ। ਗੁਰੂ ਪ੍ਰਭ ਕੋ ਲੋਚੈ। ਸੋਇ ਜਗ ਮਰੇ। ਰਾਜ ਕਰੇਗਾ ਖਾਲਸਾ। ਆਕੀ ਕਰੇਗਾ ਕੋਏ। ਆਵੇ ਸਭ ਮਿਲੇਂਗੇ।
ਕਲਗੀ ਸੋਏ ਸੀਸ, ਸੋ ਹਮਰੀ ਰੱਖਿਆ ਕਰੇ ਗੁਰੂ ਕਲਗੀਧਰ ਜਗਦੀਸ਼। ਵਾਹਿਗੁਰੂ ਨਾਮ ਜਹਾਜ਼ ਚੜੇ ਸੋ ਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ।
ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਫੌਜ ਚੜੇ ਅਕਾਲ ਕੀ ਮਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਔਰ ਨ ਦਿਸੈ ਕੋਏ। ਦਿੱਲੀ ਤਖਤ ਪਰ ਬੈਠੇਗੀ
ਆਪ ਗੁਰਾਂ ਕੀ ਫੌਜ, ਛਤਰ ਫਿਰਾਵੇ ਸੀਸ ਪਰ ਬੜੀ ਕਰੇਗੀ ਮੌਜ।
ਫੌਜ ਚੜੇ
ਅਕਾਲ ਕੀ ਦਲ ਮਕੜੀ ਨਿਆਈ ਹੋਏ, ਨੀਲਾ ਬਾਣਾ ਪਹਿਨ ਕੇ ਔਰ ਨ ਦਿਸੈ ਕੋਏ। ਦਿੱਲੀ ਤਖਤ ਪਰ ਬੈਠੇਗੀ ਆਪ ਗੁਰਾਂ ਕੀ ਫੌਜ,
ਛਤਰ ਝੁਲਾਵੇ ਸੀਸ ਪਰ ਬੜੀ ਕਰੇਗੀ ਮੌਜ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਪੰਥ ਦੇ ਮਨ ਭਾਵੇ। ਧੰਨ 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 Guru tegh Bahadur Ji ਦੇ ਮਨ ਭਾਵੇ। ਧੰਨ ਧੰਨ ਬਾਬਾ ਜੀਵਨ ਸਿੰਘ ਜਿੰਦਾ ਸ਼ਹੀਦ ਦੇ ਮਨ ਭਾਵੇ, ਨਿਹਾਲ ਹੋ ਜਾਵੇ।
ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਦੋਵੇਂ ਹੱਥ ਜੋੜ ਕੇ ਸੀਸ ਨੂੰ ਸਤਿਗੁਰਾਂ ਦੇ ਚਰਨਾਂ ਤੇ ਅਦਬ ਸਹਿਤ ਝੁਕਾ ਕਰਕੇ ਸਾਰੀ ਹੀ ਸੰਗਤ ਆਪਣੀਆਂ ਤੇ ਸਾਡੀਆਂ ਲਵਾਓ ਹਾਜ਼ਰੀਆਂ। ਦਿਓ ਪਿਆਰ ਦਾ ਸਬੂਤ, ਗੱਜ ਕੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣਿਆਂ ਦਾ ਕਥਨ ਆ, ਕਹਿੰਦੇ ਜਿਹੜਾ ਫਤਿਹ ਬੁਲਾਉਂਦਾ ਗੱਜ ਕੇ ਤੇ ਉਹਨੂੰ ਮਿਲਦੀ ਹੈ ਫਤਿਹ ਭੱਜ ਕੇ। ਜਿਹੜਾ ਫਤਿਹ ਬੁਲਾਉਂਦਾ ਢਿੱਲੀ, ਉਹਨੂੰ ਫਤਿਹ ਕਦੇ ਨਾ ਮਿਲੀ। ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਜਹਾਨ ਤੇ ਫਤਿਹ। ਜਿਹਦੀਆਂ ਬੁੱਲਾਂ 'ਚ ਫਤਿਹ, ਉਹਦੀਆਂ ਕੁੱਲਾਂ 'ਚ ਫਤਿਹ। ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਗੁਰਮੁਖੋ, ਜਦੋਂ ਕੋਈ ਵੀ ਬੁਲਾਰਾ ਸਟੇਜ ਤੇ ਉੱਪਰੋਂ ਜਾਂ ਕੋਈ ਵੀ ਗੁਰਸਿੱਖ ਆਪ ਜੀ ਨੂੰ ਰਸਤੇ 'ਚ ਆਉਂਦਿਆਂ ਜਾਂਦਿਆਂ ਮਿਲੇ ਨਾ, ਉਹਨੂੰ ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਕਰੋ ਗੱਜ ਵੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸ਼ਹੀਦਾਂ ਰੰਗਰੇਟੇ ਗੁਰ ਕੇ ਬੇਟੇ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਸਹਿਤ ਹਾਥੀ, ਘੋੜੇ, ਊਠਾਂ ਦੇ ਨਾਲ ਖਾਲਸਾ ਸ਼ਾਹੀ ਸ਼ਾਨ ਦੇ ਨਾਲ ਇਹ ਵਿਸ਼ਾਲ ਨਗਰ ਕੀਰਤਨ ਤੁਹਾਡੇ ਮਹੱਲੇ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੈ। ਸੋ ਮਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾਓ ਤੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸ਼ਹੀਦਾਂ ਰੰਗਰੇਟੇ ਗੁਰ ਕੇ ਬੇਟੇ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਸਹਿਤ ਹਾਥੀ, ਘੋੜੇ, ਊਠਾਂ ਦੇ ਨਾਲ ਖਾਲਸਾ ਸ਼ਾਹੀ ਸ਼ਾਨ ਦੇ ਨਾਲ ਇਹ ਵਿਸ਼ਾਲ ਨਗਰ ਕੀਰਤਨ ਤੁਹਾਡੇ ਮਹੱਲੇ ਦੇ ਵਿੱਚੋਂ ਦੀ ਗੁਜ਼ਰ ਰਿਹਾ ਹੈ। ਸੋ ਮਹੱਲਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾਓ ਤੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਦੀਏ ਸੁਤ ਕਿਆ ਮੋਏ ਤੋ ਕਿਆ ਭਇਆ ਜੀਵਤ ਕਈ।
ਗੁਰਮੁਖੋ, ਹੈਰਾਨੀ ਦੀ ਗੱਲ ਹੁੰਦੀ ਹੈ ਨਾ ਦੁਨਿਆਵੀ ਤੌਰ ਤੇ ਕਿ ਚਾਰ ਪੁੱਤਰ ਵਾਰ ਕੇ ਤੇ ਕਈ ਹਜ਼ਾਰ ਬਣਾ ਲਏ। ਇਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਇਹ ਆ ਕਿ ਜਿਹਨੇ ਚਾਰ ਪੁੱਤਰ ਵਾਰ ਕੇ ਤੇ ਕਈ ਹਜ਼ਾਰ ਬਣਾਏ ਨਾ, ਲੁਕੋ ਕੇ ਕੁੱਛੜ ਦੇ ਵਿੱਚ ਉਹ ਵੀ ਨਹੀਂ ਰੱਖੇ, ਉਹ ਵੀ ਪੰਥ ਦੇ ਉੱਤੋਂ ਵਾਰ ਦਿੱਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਲੋਕੀ ਕਹਿੰਦੇ ਉਹਨੇ ਪੁੱਤ ਚਾਰ ਵਾਰੇ ਨੇ, ਵਿਜੈ ਸਿੰਘਾ ਉਹਨੇ ਕਈ ਹਜ਼ਾਰ ਵਾਰੇ ਨੇ। ਚੰਦਰੀਆਂ ਨਜ਼ਰਾਂ ਪੰਜਾਬ ਖਾ ਲਿਆ, ਕਰਦੇ ਤੂੰ ਮਿਹਰ ਹੁਣ ਬਾਜਾਂ ਵਾਲਿਆ, ਕਰਦੇ ਤੂੰ ਮਿਹਰ ਹੁਣ ਬਾਜਾਂ ਵਾਲਿਆ। ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਣਾ ਕਰੀਏ ਜੀ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ। ਜੋ ਤੋ ਪ੍ਰੇਮ ਖਿਲਨ ਕਾ ਚਾਓ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਇਤ ਮਾਰਗ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ। ਜੋ ਤੋ ਪ੍ਰੇਮ ਖਿਲਨ ਕਾ ਚਾਓ, ਜੋ ਤੋ ਪ੍ਰੇਮ ਖਿਲਨ ਕਾ ਚਾਓ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਇਤ ਮਾਰਗ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਗੁਰਮੁਖੋ, ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ। ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ। ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਤਾਰੇ ਕੁਰਬਾਨੀਆਂ ਦਾ। ਦੋਵੇਂ ਹੱਥ ਜੋੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਕਰਿਓ। ਸੰਗਤ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਆਪਣੇ ਲਈ ਨਹੀਂ ਤੇ ਸਾਡੇ ਗਰੀਬੜਿਆਂ ਲਈ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਇਹ ਤੂੜੀ ਦੇ ਭਰੇ ਸਿਰ ਆ, ਇਹ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ, ਗੁਰੂ ਪੰਥ ਦੇ ਲੇਖੇ ਲੱਗ ਜਾਣ। ਹੋਈਆਂ ਭੁੱਲਾਂ ਦੀ ਖਿਮਾ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ। ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਨਾਨਕ ਨੂੰ ਸ਼ਹੀਦ ਕਰਕੇ ਸਾਨੂੰ ਰੋਕਣ ਦਾ ਯਤਨ ਕੀਤਾ ਗਿਆ, ਸਾਨੂੰ ਮੁਕਾਉਣ ਦਾ ਯਤਨ ਕੀਤਾ ਗਿਆ, ਪਰ ਅਸੀਂ ਖਤਮ ਨਹੀਂ ਹੋਏ। ਅਸੀਂ ਰੂਪ ਧਾਰਨ ਕਰ ਲਿਆ ਛੇਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ। ਮੀਰੀ ਤੇ ਪੀਰੀ ਦਾ ਸਿਧਾਂਤ ਲੈ ਕੇ ਸਮੇਂ ਦੀ ਹਕੂਮਤ ਦੀ ਅੱਖ ਵਿੱਚ ਅੱਖ ਪਾ ਕੇ ਖਲੋ ਗਏ। ਉਸ ਵਕਤ ਮੁਗਲ ਹਕੂਮਤ ਨੇ ਐਲਾਨ ਕਰ ਦਿੱਤਾ, ਕਹਿੰਦੇ ਮੁਗਲਾਂ ਤੋਂ ਬਿਨਾਂ ਕੋਈ ਵੀ ਘਰ ਦੇ ਵਿੱਚ ਹਥਿਆਰ ਨਹੀਂ ਰੱਖ ਸਕਦਾ। ਮਹਾਰਾਜ ਕਹਿੰਦੇ ਤੁਸੀਂ ਰੱਖਣ ਦੀ ਗੱਲ ਕਰਦੇ ਹੋ, ਸਾਡੇ ਸਿੱਖ ਰੋਜ਼ਾਨਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਿਆ ਕਰਨਗੇ, ਇਹ ਗੱਤਕਾ ਖੇਡਿਆ ਕਰਨਗੇ, ਜੰਗਾਂ ਦੀ ਤਿਆਰੀ ਕਰਿਆ ਕਰਨਗੇ। ਤੇ ਚਾਰ ਜੰਗਾਂ ਲੜੀਆਂ ਮਹਾਰਾਜ ਜੀਆਂ ਨੇ ਮੁਗਲ ਹਕੂਮਤ ਦੇ ਖਿਲਾਫ ਤੇ ਚਾਰਾਂ ਦੇ ਵਿੱਚੋਂ ਫਤਿਹ ਪ੍ਰਾਪਤ ਹੋਈ। ਕਹਿੰਦੇ ਮੁਗਲਾਂ ਤੋਂ ਬਿਨਾਂ ਕੋਈ ਵੀ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਮਹਾਰਾਜ ਜੀ ਕਹਿੰਦੇ ਇੱਕ ਘੋੜੇ ਦੀ ਗੱਲ ਕਰਦੇ ਜੋ, ਸਾਡੇ ਸਿੱਖ ਚਾਰ ਚਾਰ ਘੋੜੇ ਬਿਠਾਇਆ ਕਰਨਗੇ। ਕਹਿੰਦੇ ਕੋਈ ਪੱਗ ਨਹੀਂ ਬੰਨ੍ਹ ਸਕਦਾ ਸਿਰ ਦੇ ਉੱਤੇ। ਮਹਾਰਾਜ ਕਹਿੰਦੇ ਦਮਾਲੇ ਸਜਣਗੇ, ਦੋ ਦੋ ਦਸਤਾਰਾਂ ਬੰਨਿਆ ਕਰਨਗੇ। ਕਹਿੰਦੇ ਕੋਈ ਵੀ ਢੋਲ ਦੇ ਉੱਤੇ ਡੱਗਾ ਨਹੀਂ ਲਾ ਸਕਦਾ। ਮਹਾਰਾਜ ਕਹਿੰਦੇ ਢੋਲ ਦੀ ਗੱਲ ਛੱਡੋ, ਇੱਥੇ ਨਗਾੜੇ ਖੜਕਿਆ ਕਰਨਗੇ, ਨਗਾਰਿਆਂ ਦੇ ਉੱਤੇ ਚੋਟਾਂ ਲੱਗਿਆ ਕਰਨਗੀਆਂ। ਦਿੱਲੀ ਦੇ ਤਖਤ ਦੇ ਵਿਰੋਧ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰ ਦਿੱਤੀ। ਅਸੀਂ ਦਬੇ ਨਹੀਂ।
ਜਾਬਰ ਨੇ ਸਾਨੂੰ ਦਬਾਉਣ ਦਾ ਯਤਨ ਕੀਤਾ, ਅਸੀਂ ਆਪਣੇ ਆਪ ਨੂੰ ਹੋਰ ਨਿਖਾਰ ਕੇ ਪੇਸ਼ ਕੀਤਾ। ਨੌਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ ਦਰਬਾਰ ਦੇ ਉੱਤੇ ਕਸ਼ਮੀਰ ਦੇ ਪੰਡਤ ਕਿਰਪਾ ਦੱਤ ਦੀ ਅਗਵਾਈ ਦੇ ਹੇਠ ਫਰਿਆਦ ਲੈ ਕੇ ਆਏ ਆ, ਸੱਚੇ ਪਾਤਸ਼ਾਹ, ਔਰੰਗਜ਼ੇਬ ਸਾਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ ਏ। ਆਪ ਜੀ ਨੇ ਦਾਸ ਤੋਂ ਪਹਿਲਾਂ ਭਾਈ ਸਾਹਿਬ ਆਪ ਜੀ ਨੂੰ ਬੜੀ ਸੁਹਿਰਦਤਾ ਦੇ ਨਾਲ ਕਥਾ ਸਰਵਣ ਕਰਵਾ ਕੇ ਗਏ ਆ, ਬੜੇ ਪਿਆਰ ਦੇ ਨਾਲ ਸੁਣਿਆ। ਪੰਡਤ ਕਿਰਪਾ ਦੱਤ ਦੀ ਅਗਵਾਈ ਦੇ ਹੇਠ ਕਸ਼ਮੀਰ ਦੇ ਪੰਡਤ ਰੋਂਦੇ ਕੁਰਲਾਉਂਦੇ ਆਏ, ਸੱਚੇ ਪਾਤਸ਼ਾਹ, ਸਾਡੇ ਧਰਮ ਦੇ ਉੱਤੇ ਜ਼ੁਲਮ ਹੋ ਰਿਹਾ ਏ, ਔਰੰਗਜ਼ੇਬ ਸਾਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ ਏ, ਸਵਾ ਮਣ ਜਨੇਊ ਲਾਹ ਕੇ ਆਥਣ ਦੀ ਰੋਟੀ ਖਾਂਦਾ ਏ ਔਰੰਗਜ਼ੇਬ, ਸਾਡੇ ਧਰਮ ਦੇ ਉੱਤੇ ਕਿਰਪਾ ਕਰੋ, ਸਾਡੀ ਰੱਖਿਆ ਕਰੋ। ਬਾਲ ਗੋਬਿੰਦ ਰਾਏ ਖੇਡਦੇ ਹੋਏ ਆਏ ਵੀ ਪਿਤਾ ਜੀ, ਇਹ ਕੌਣ ਲੋਕ ਨੇ, ਇਹ ਕੀ ਚਾਹੁੰਦੇ ਨੇ, ਇਹ ਰੋ ਕਿਉਂ ਰਹੇ ਨੇ? ਮਹਾਰਾਜ ਨੇ ਬਚਨ ਕੀਤਾ, ਲਾਲ ਜੀ, ਇਹ ਕਸ਼ਮੀਰ ਦੇ ਪੰਡਤ ਆ, ਇਹਨਾਂ ਦੇ ਧਰਮ ਦੇ ਉੱਤੇ ਜ਼ੁਲਮ ਹੋ ਰਿਹਾ, ਔਰੰਗਜ਼ੇਬ ਇਹਨਾਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ ਹੈ। ਕਹਿੰਦੇ ਜੀ ਇਹ ਜ਼ੁਲਮ ਰੁਕੇਗਾ ਕਿਸ ਤਰ੍ਹਾਂ? ਇਹ ਜ਼ੁਲਮ ਰੁਕੇਗਾ ਜੇਕਰ ਕੋਈ ਬਲੀ ਤਪਸਵੀ ਸੂਰਬੀਰ ਯੋਧਾ ਇਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ ਆਪਣੇ ਸੀਸ ਦਾ ਬਲੀਦਾਨ ਦੇ। ਬਾਲ ਗੋਬਿੰਦ ਰਾਏ ਨੇ ਬਚਨ ਕੀਤਾ, ਪਿਤਾ ਜੀ, ਆਪ ਜੀ ਤੋਂ ਬਿਨਾਂ ਇਸ ਧਰਤੀ ਦੇ ਉੱਤੇ ਹੋਰ ਬਲੀ ਤਪਸਵੀ ਸੂਰਬੀਰ ਯੋਧਾ ਕੌਣ ਹੋ ਸਕਦਾ ਹੈ? ਇਹ ਕੁਰਬਾਨੀ ਤੁਹਾਨੂੰ ਹੀ ਕਰਨੀ ਪਵੇਗੀ। ਨੌ ਸਾਲ ਦੀ ਉਮਰ ਦੇ ਵਿੱਚ ਪਿਤਾ ਨੂੰ ਦਿੱਲੀ ਦੇ ਤਖਤ ਦੇ ਵਿਰੋਧ ਦੇ ਵਿੱਚ ਲਲਕਾਰਨ ਵਾਸਤੇ ਭੇਜ ਦਿੱਤਾ ਗਿਆ। ਤਿੰਨ ਸਿੱਖਾਂ ਦੇ ਨਾਲ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਗੁਰਮੁਖੋ, ਇੱਕ ਇੱਥੇ ਗੌਰ ਕਰਨ ਵਾਲੀ ਚੀਜ਼ ਆ। ਗੌਰ ਕਰਨ ਵਾਲੀ ਗੱਲ ਇਹ ਆ ਕਿ ਜਿਸ ਵਕਤ ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਲਾਹੌਰ ਵਿਖੇ ਸ਼ਹਾਦਤ ਦਾ ਜਾਮ ਪੀਂਦੇ ਆ ਨਾ, ਉਸ ਵਕਤ ਵੀ ਮਹਾਰਾਜਿਆਂ ਦੇ ਨਾਲ ਸਿੱਖ ਜਾਂਦੇ ਆ, ਪਰ ਉੱਥੇ ਸ਼ਹਾਦਤ ਗੁਰੂ ਦੀ ਹੁੰਦੀ ਆ। ਤੁਸੀਂ ਦੁਨਿਆਵੀ ਤੌਰ ਨੂੰ ਵੇਖ ਕੇ ਚੱਲੀਏ ਕਿ ਜੇਕਰ ਆਪਾਂ ਵੇਖੀਏ ਕੋਈ ਅਧਿਆਪਕ, ਕੋਈ ਟੀਚਰ ਆਪਣੇ ਵਿਦਿਆਰਥੀਆਂ ਨੂੰ ਕੁਝ ਵੀ ਪੜ੍ਹਾਉਂਦਾ ਹੈ ਨਾ, ਉਹ ਬਲੈਕ ਬੋਰਡ ਦੇ ਉੱਪਰ ਉੱਕਰ ਦਿੰਦਾ ਹੈ ਤੇ ਵਿਦਿਆਰਥੀ ਉਸ ਸਬਕ ਨੂੰ ਆਪਣੀਆਂ ਕਾਪੀਆਂ ਦੇ ਉੱਪਰ, ਨੋਟਬੁੱਕ ਦੇ ਉੱਪਰ ਕਾਪੀ ਕਰਦੇ ਆ, ਉਹਨੂੰ ਲਿਖ ਲੈਂਦੇ ਆ ਤੇ ਫਿਰ ਉਸ ਸਬਕ ਨੂੰ ਪੜ੍ਹਦੇ ਆ, ਯਾਦ ਕਰਦੇ ਆ। ਇਸੇ ਤਰ੍ਹਾਂ ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਣੇ ਵਿਦਿਆਰਥੀਆਂ ਦੇ ਲਈ, ਆਪਣੇ ਸਿੱਖਾਂ ਦੇ ਲਈ ਬਲੈਕ ਬੋਰਡ ਦੇ ਉੱਪਰ ਉੱਕਰ ਦਿੱਤਾ ਕਿ ਸ਼ਹਾਦਤਾਂ ਦੇ ਜਾਮ ਕਿਸ ਤਰ੍ਹਾਂ ਪੀਣੇ ਆ, ਭਾਣੇ ਨੂੰ ਮਿੱਠਾ ਕਰਕੇ ਕਿਸ ਤਰ੍ਹਾਂ ਮੰਨਣਾ ਹੈ। ਤੇ ਉਹੀਓ ਸਿੱਖ ਨੌਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਜਾ ਕੇ ਪਹਿਲਾਂ ਸ਼ਹਾਦਤ ਦਾ ਜਾਮ ਪੀਂਦੇ ਆ।
ਇਹ ਬਚਨ ਹੁੰਦਾ ਹੈ, ਸੱਚੇ ਪਾਤਸ਼ਾਹ, ਜੋ ਤੂੰ ਲਾਹੌਰ ਦੀ ਧਰਤੀ ਦੇ ਉੱਤੇ ਸਾਨੂੰ ਸਬਕ ਪੜ੍ਹਾਇਆ, ਉਸ ਸਬਕ ਦਾ ਪਰਚਾ ਪਾਉਣ ਲੱਗਿਆਂ ਦੇਖੀ ਅਸੀਂ ਕਿਤੇ ਫੇਲ ਨਾ ਹੋ ਜਾਈਏ। ਮਨ ਦੇ ਵਿੱਚ ਗੁਰਬਾਣੀ ਦਾ ਭੈ ਲੈ ਕੇ, ਗੁਰੂ ਦਾ ਅਦਬ ਲੈ ਕੇ ਗੁਰੂ ਕੇ ਸਿੱਖਾਂ ਨੇ ਗੁਰੂ ਤੋਂ ਪਹਿਲਾਂ ਸ਼ਹਾਦਤਾਂ ਦੇ ਜਾਮ ਪੀਤੇ ਤੇ ਉਹਨਾਂ ਪੇਪਰਾਂ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਨਾਲ ਸ਼ਹਾਦਤਾਂ ਦੇ ਜਾਮ ਪੀ ਕੇ ਤੇ ਨਤੀਜੇ ਪ੍ਰਾਪਤ ਕੀਤੇ। ਨੌਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਨੂੰ ਔਰੰਗਜ਼ੇਬ ਸਵਾਲ ਕਰਦਾ, ਕਹਿੰਦਾ ਸਾਨੂੰ ਪਤਾ ਏ ਤੁਹਾਡਾ ਇਹਨਾਂ ਦੇ ਧਰਮ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਆ, ਤੁਹਾਡਾ ਰੀਤੀ ਰਿਵਾਜ ਇਹਨਾਂ ਦੇ ਨਾਲੋਂ ਵੱਖਰਾ ਏ, ਤੁਹਾਡਾ ਰਹਿਣ ਸਹਿਣ ਵੱਖਰਾ ਏ, ਕਿਉਂਕਿ ਤੁਸੀਂ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਹੋ। ਗੁਰੂ ਨਾਨਕ ਦੇਵ ਜੀ ਦੇ ਰੂਪ ਦੇ ਵਿੱਚ ਇਸ ਜਨੇਊ ਨੂੰ ਪਹਿਨਿਆ ਨਹੀਂ ਤੇ ਅੱਜ ਇਸ ਜਨੇਊ ਦੀ ਖਾਤਰ ਆਪਣੀ ਜਾਨ ਕਿਉਂ ਗਵਾਉਣਾ ਚਾਹੁੰਦੇ ਹੋ? ਮਹਾਰਾਜ ਨੇ ਬਚਨ ਕੀਤਾ, ਔਰੰਗਜ਼ੇਬ, ਜੇਕਰ ਅਸੀਂ ਉਸ ਵੇਲੇ ਧੱਕੇ ਦੇ ਨਾਲ ਜਨੇਊ ਪਹਿਨਿਆ ਨਹੀਂ ਨਾ, ਤੇ ਅੱਜ ਧੱਕੇ ਦੇ ਨਾਲ ਰਹਿਣ ਨਹੀਂ ਲੈਣ ਵੀ ਨਹੀਂ ਦੇਵਾਂਗੇ, ਕਿਉਂਕਿ ਸਾਡਾ ਵੈਰ ਜ਼ੁਲਮ ਦੇ ਨਾਲ ਆ, ਜਾਬਰ ਦੇ ਨਾਲ ਆ, ਕਿਸੇ ਧਰਮ ਦੇ ਨਾਲ ਨਹੀਂ, ਕਿਸੇ ਫਿਰਕੇ ਦੇ ਨਾਲ ਨਹੀਂ ਆ। ਅਸੀਂ ਜ਼ੁਲਮ ਦੇ ਵਿਰੋਧੀ ਆ। ਜੇਕਰ ਤੇਰੀ ਜਗ੍ਹਾ ਦੇ ਉੱਤੇ ਕੋਈ ਹਿੰਦੂ ਬਾਦਸ਼ਾਹ ਮੁਸਲਮਾਨਾਂ ਨੂੰ ਧੱਕੇ ਦੇ ਨਾਲ ਹਿੰਦੂ ਬਣਾ ਰਿਹਾ ਹੁੰਦਾ, ਅਸੀਂ ਫਿਰ ਵੀ ਇਸੇ ਜਗ੍ਹਾ ਦੇ ਉੱਤੇ ਬੈਠੇ ਹੋਣਾ ਸੀ ਜਿੱਥੇ ਅੱਜ ਬੈਠੇ ਹਾਂ। ਮਹਾਰਾਜ ਨੇ ਔਰੰਗਜ਼ੇਬ ਨੂੰ ਇਹੋ ਜਵਾਬ ਦਿੱਤਾ ਕਿ ਮੈਂ ਤੇਗ ਹਾਂ ਪਰਖ ਲੈ ਤੇਗ ਤੂੰ ਵੀ, ਮੈਂ ਤੇਗ ਹਾਂ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਂ ਤੇਗ ਹਾਂ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਨਿੱਕੇ ਹੁੰਦਿਆਂ ਮੈਂ ਤੇਗ ਦੀ ਛਾਂ ਮਾਣੀ ਤੇ ਮੇਰੇ ਬਾਪ ਨੇ ਪਹਿਨੀਆਂ ਦੋ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੈਨੂੰ ਖਿਤਾਬ ਮਿਲਿਆ ਹੈ ਤੇਗ ਬਹਾਦਰ ਦਾ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ। ਵੇਖ ਭਵਿੱਖ ਅੰਦਰ ਤੂੰ ਮਾਰ ਝਾਤੀ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਤੋਂ ਜਿਹੜੀ ਤੇਗ ਨਿਕਲੂ, ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਔਰੰਗਜ਼ੇਬ ਤੂੰ ਜ਼ੋਰਦਾਰ। ਅਸੀਂ ਜ਼ੁਲਮ ਦੇ ਵਿਰੋਧ ਦੇ ਵਿੱਚ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਗੁਰੂ ਇਸ ਚੀਜ਼ ਦੀ ਜੇਕਰ ਜਿਉਂਦੀ।
ਰਿੰਕੂ ਬਣਾ।
ਜੱਟਾ ਬਣ ਜਾਵੇ, ਪੰਜ ਨਾਲ ਕਰੇ ਜੇ ਬੰਦਾ। ਅਸੀਂ ਗੁਰੂ ਨੂੰ ਯਾਦ ਕਰਨ ਤੇ ਇਹ ਯਾਦ ਮਿੱਠੀਆਂ ਰੂਹਾਂ ਖੇਲ ਕਰਕੇ ਤਾਂ ਮਿਲਦੀ ਨਾਲੇ ਵਿੱਚ ਸਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
ਸੋਨਿਹਾ ਬੋਲੇ ਸੋਨਿਹਾ
ਉਹ ਤੋਂ ਬੋਲੇ ਸੀ ਉਧਰੋਂ ਲਾਈਟ ਪੈ ਗਈ ਕਾਲੀ
ਸੋਨਿਹਾ ਬੋਲੇ ਸੋਨਿਹਾ ਬੋਲੇ ਸੋਨਿਹਾ।
ਆ ਜਾਓ ਦੂਜੇ ਆ ਜਾਓ Baba Ji.
ਬੋਲੇ ਸੋਨਿਹਾ
ਸਤਿ ਸ਼੍ਰੀ ਅਕਾਲ।
ਬੋਲੇ ਸੋਨਿਹਾ ਬੋਲੇ ਸੋਨਿਹਾ
ਸਤਿ ਸ਼੍ਰੀ ਅਕਾਲ।
ਬੋਲੇ ਸੋਨਿਹਾ
ਸਤਿ ਸ਼੍ਰੀ ਅਕਾਲ।
ਬੋਲੇ ਸੋਨਿਹਾ।